ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਆਪ ਜੀ ਨੇ ਸਵੇਰ ਤੋਂ ਲੈ ਕੇ ਆਸਾ ਜੀ ਵਾਰ ਦਾ ਕੀਰਤਨ ਸੁਣਿਆ ਹੈ, ਨਾਮ ਸਿਮਰਨ ਕੀਤਾ ਹੈ, ਸਤਿਗੁਰੂ ਜੀ ਦੀ ਸਾਖੀ ਸੁਣੀ ਹੈ। ਬੜਾ ਮਨ ਗੁਰੂ ਵਾਲੇ ਪਾਸੇ ਜੁੜਿਆ ਹੋਇਆ ਹੈ। ਇਸ ਵਕਤ ਜਿਹੜਾ ਜ਼ਿੰਦਗੀ ਦਾ ਅੱਛਾ ਪੱਖ ਹੈ, ਉਹ ਸਾਹਮਣੇ ਆਇਆ ਹੋਇਆ। ਸਾਰਿਆਂ ਦੇ ਮਨ ਸਾਡੇ ਗੁਰੂ ਚਰਨਾਂ ਨਾਲ ਜੁੜੇ ਹੋਏ ਨੇ। ਅਸੀਂ ਨਾਮ ਸਿਮਰਨ ਕਰਨਾ, ਗੁਰਬਾਣੀ ਪੜ੍ਹਨੀ, ਆਪਣੇ ਇਸ ਜੀਵਨ ਨੂੰ ਅੱਛਾ ਬਤੀਤ ਕਰਨ ਵਾਸਤੇ, ਇਹਦੇ ਵਿੱਚ ਖੁਸ਼ੀਆਂ ਲਿਆਉਣ ਵਾਸਤੇ, ਇਸ ਨੂੰ ਸਾਰਥਕ ਕਰਨ ਵਾਸਤੇ ਇਹ ਸਾਰੇ ਯਤਨ ਕਰਦੇ ਹਾਂ। ਆਪ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਮੈਨੂੰ ਕੁਝ ਮਿੰਟ ਬੋਲਣ ਵਾਸਤੇ ਦਸ ਕੁ ਮਿੰਟ ਮੈਂ ਲਗਾਵਾਂਗਾ। ਮੇਰਾ ਵਿਸ਼ਾ ਮਿਲਦਾ ਜੁਲਦਾ ਹੀ ਹੈ, ਪਰ ਮੈਂ ਅੱਜ ਥੋੜ੍ਹਾ ਜਿਹਾ ਜਿਹੜੇ ਸਾਡੇ ਸਮਾਜਿਕ ਰਿਸ਼ਤੇ ਨੇ ਉਹਨਾਂ ਬਾਰੇ ਤੁਹਾਡੇ ਨਾਲ ਆਪਣੇ ਕੁਛ ਵਿਚਾਰ ਸਾਂਝੇ ਕਰਾਂਗਾ, ਜੋ ਮੈਂ ਸੁਣਿਆ, ਪੜ੍ਹਿਆ, ਆਪਣੀ ਬੁੱਧੀ ਮੁਤਾਬਕ ਤੁਹਾਡੇ ਨਾਲ ਥੋੜ੍ਹੇ ਜਿਹੇ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ ਕਿ ਰਿਸ਼ਤੇ ਬਣਦੇ ਕਿਵੇਂ ਨੇ, ਨਿਭਾਉਣੇ ਕਿਵੇਂ ਨੇ, ਇਹਨਾਂ 'ਚ ਤਰੇੜਾਂ ਕਿਵੇਂ ਪੈ ਜਾਂਦੀਆਂ ਨੇ ਔਰ ਉਹ ਤਰੇੜਾਂ ਮੇਟਣੀਆਂ ਕਿਵੇਂ ਨੇ, ਔਰ ਸਭ ਤੋਂ ਵੱਡਾ ਰਿਸ਼ਤਾ ਉਹ ਕਿਹੜਾ ਹੈ ਜਿਹੜਾ ਸਦੀਵੀ ਸਾਡੇ ਨਾਲ ਚੱਲਦਾ ਹੈ। ਔਰ ਇਹ ਇਹਨਾਂ ਬਾਰੇ ਦਸ ਕੁ ਮਿੰਟ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਇਸ ਵਿਸ਼ੇ ਨੂੰ ਕਲੋਜ਼ ਕਰਨ ਦੀ। ਮੈਂ ਆਪਣੇ ਕਿਸੇ ਭੈਣ ਭਰਾ, ਯਾਰ ਦੋਸਤ ਨੂੰ ਇਹ ਕਹਿਣਾ ਕਿ ਮੈਂ ਥੋੜ੍ਹੇ ਦਿਨਾਂ ਲਈ ਬਾਹਰ ਚੱਲਿਆ ਆ, ਮੇਰੀ ਇੱਕ ਟਰਾਲੀ ਇੱਟਾਂ ਦੀ ਹੈ, ਤੁਹਾਡੇ ਮਕਾਨ ਦੇ ਵਿੱਚ ਜਾਂ ਤੁਹਾਡੇ ਪਲਾਟ ਦੇ ਵਿੱਚ ਇੱਟਾਂ ਦੀ ਇੱਕ ਟਰਾਲੀ ਰੱਖ ਕੇ ਜਾਂਦਾ ਔਰ ਛੇ ਮਹੀਨੇ ਬਾਅਦ ਆ ਕੇ ਮੈਂ ਆਪਣਾ ਪਲਾਟ ਬਣਾਉਣਾ ਲਗਾ ਲਵਾਂਗਾ। ਦੂਸਰਾ, ਉਸੇ ਦੋਸਤ ਨੂੰ ਮੈਂ ਕਹਿੰਦਾ ਕਿ ਆ ਮੈਂ ਇੱਕ ਗੱਡੀ ਇੱਥੇ ਖੜ੍ਹੀ ਕਰਕੇ ਚੱਲਿਆ, ਕਾਰ ਹੈ ਮੇਰੀ, ਇਹਦਾ ਜਰਾ ਖਿਆਲ ਰੱਖਿਓ, ਛੇ ਮਹੀਨੇ ਬਾਅਦ ਆ ਕੇ ਮੈਂ ਇਹਨੂੰ ਸੰਭਾਲ ਲਵਾਂਗਾ। ਤੀਸਰੀ, ਮੇਰੇ ਕੋਲ ਕੋਈ ਬਿੱਲੀ ਜਾਂ ਕੁੱਤਾ, ਕੋਈ ਪੈਟ ਹੈ, ਸਤਿ ਸ੍ਰੀ ਅਕਾਲ, ਉਹ ਜਿਹੜਾ ਕੋਈ ਪੈਟ ਹੈ ਉਹ ਮੈਂ ਤੁਹਾਨੂੰ ਦੇ ਕੇ ਚਲਾ ਜਾਂਦਾ ਕਿ ਬਈ ਇਸ ਦਾ ਤੁਸੀਂ ਖਿਆਲ ਰੱਖਣਾ। ਚੌਥਾ ਨੰਬਰ ਆਉਂਦਾ ਹੈ ਕਿ ਮੈਂ ਆਪਣਾ ਬੱਚਾ ਤੁਹਾਡੇ ਵਾਸਤੇ ਦਸ ਦਿਨ ਵਾਸਤੇ ਛੱਡ ਜਾਂਦਾ, ਕੋਈ ਬੱਚਾ ਛੋਟਾ ਜਿਹਾ। ਜਦੋਂ ਮੈਂ ਛੇ ਮਹੀਨੇ ਬਾਅਦ ਵਾਪਸ ਆਉਣਾ ਹੈ, ਇੱਟਾਂ ਐਜ it is ਮੈਨੂੰ ਵਾਪਸ ਮਿਲ ਜਾਣੀਆਂ ਨੇ।
ਉਹਨਾਂ ਨੂੰ ਸਾਂਭਣ ਤੇ ਤੁਹਾਡਾ ਕੋਈ ਜ਼ੋਰ ਨਹੀਂ ਲੱਗਣਾ। ਮਸ਼ੀਨਰੀ ਜਿਹੜੀ ਮੈਂ ਤੁਹਾਡੇ ਕੋਲ ਛੱਡ ਕੇ ਗਿਆ, ਉਹਨੂੰ ਥੋੜ੍ਹਾ ਜਿਹਾ ਮੇਨਟੇਨੈਂਸ ਤੁਹਾਨੂੰ ਕਰਨੀ ਪਏਗੀ। ਗੱਡੀ ਨੂੰ ਕਦੇ ਚਾਲੂ ਕਰਤਾ, ਕਦੇ ਬੰਦ ਕਰਤਾ, ਥੋੜ੍ਹਾ ਚਲਾ ਲਿਆ ਵੀ ਉਹਦੀ ਬੈਟਰੀ ਨਾ ਡਾਊਨ ਹੋ ਜੇ। ਜਿਹੜਾ ਮੈਂ ਪੈਟ ਛੱਡ ਕੇ ਜਾਵਾਂਗਾ, ਬਿੱਲੀ, ਉਹਨੂੰ ਸਵੇਰੇ ਸ਼ਾਮ ਦੁੱਧ ਪਿਆਉਣਾ, ਉਹਦੀ ਰਾਖੀ ਕਰਨੀ, ਉਹਦੇ ਨਾਲ ਤੁਹਾਡਾ ਥੋੜ੍ਹਾ ਜਿਹਾ ਮੋਹ ਹੋ ਜਾਏਗਾ। ਜਿਹੜਾ ਕੋਈ ਇੱਕ ਬੱਚਾ ਛੋਟਾ ਜਿਹਾ ਤੁਹਾਡੇ ਕੋਲ ਛੱਡ ਕੇ ਜਾਵਾਂਗਾ, ਉਹਦੇ ਨਾਲ ਤੁਹਾਡਾ ਬਹੁਤ ਜ਼ਿਆਦਾ ਮੋਹ ਹੋ ਜਾਏਗਾ। ਜੇ ਉਸ ਬੱਚੇ ਨੂੰ ਮੰਨ ਲਓ ਬਿਮਾਰ ਹੁੰਦਾ ਹੈ ਜਾਂ ਕੁਛ ਵੀ ਹੁੰਦਾ ਹੈ, ਤੁਹਾਡੀ ਦਸਾਂ ਦਿਨਾਂ ਦੇ ਵਿੱਚ ਵਿੱਚ ਉਹਦੇ ਨਾਲ ਇੰਨੀ ਕੁ ਅਟੈਚਮੈਂਟ ਹੋ ਜਾਏਗੀ, ਤੁਹਾਡਾ ਆਪਣਾ ਮਨ ਦਰਵਿਤ ਹੋ ਜਾਏਗਾ। ਜੇ ਉਹਨੂੰ ਕੋਈ ਪਰੇਸ਼ਾਨੀ ਆਉਂਦੀ ਹੈ, ਤੁਸੀਂ ਅਪਸੈਟ ਹੋ ਜਾਓਗੇ। ਇਹ ਰਿਸ਼ਤੇ ਇਸ ਤਰ੍ਹਾਂ ਜੁੜ ਜਾਂਦੇ ਨੇ, ਨਿਰਜੀਵ ਚੀਜ਼ ਨਾਲ ਵੀ ਜੁੜਦੇ ਨੇ, ਉਹਦੀ ਮੇਨਟੇਨੈਂਸ ਕਰਨੀ ਪੈਂਦੀ ਹੈ, ਪਰ ਜਿਹੜੀ ਜੀਵਤ ਚੀਜ਼ ਹੈ, ਜੇ ਉਹ ਬੱਚੇ ਨੂੰ ਕੁਛ ਹੋ ਜਾਂਦਾ ਹੈ ਜਾਂ ਕੋਈ ਤਕਲੀਫ ਹੁੰਦੀ ਹੈ, ਤੁਸੀਂ ਆਪਣੇ ਅੰਦਰੋਂ ਕਿੰਨੀ ਕੋਸ਼ਿਸ਼ ਕਰਦੇ ਹੋ ਕਿ ਉਹਨੂੰ ਅਸੀਂ ਸੰਭਾਲ ਕੇ ਰੱਖੀਏ। ਇਹ ਰਿਸ਼ਤੇ ਇਸ ਤਰ੍ਹਾਂ ਜੀਵੰਤ ਚੀਜ਼ਾਂ ਦੇ ਨਾਲ, ਜੀਵੰਤ ਜਿਹੜੀਆਂ ਹੈ ਪੈਟ ਨਾਲ ਵੀ ਹੋ ਜਾਂਦੇ ਨੇ ਔਰ ਬੱਚੇ ਨਾਲ ਵੀ ਬਹੁਤ ਜ਼ਿਆਦਾ ਹੋ ਜਾਂਦੇ ਨੇ। ਛੋਟਾ ਬੱਚਾ ਕੋਈ ਪੈਦਾ ਹੁੰਦਾ ਹੈ, ਮਹੀਨੇ ਦੋ ਮਹੀਨੇ ਦਾ, ਉਹਦੇ ਨਾਲ ਅਸੀਂ ਕਿੰਨਾ ਲਾਡ ਕਰਦੇ ਹਾਂ। ਅਸੀਂ ਆਪਣੇ ਮਨੋਂ ਉਹਨੂੰ ਸੰਭਾਲਦੇ ਹਾਂ, ਉਹਨੂੰ ਕੰਟਰੋਲ ਕਰਦੇ ਹਾਂ, ਪਰ ਅਸਲ ਦੇ ਵਿੱਚ ਉਹ ਸਾਨੂੰ ਕੰਟਰੋਲ ਕਰ ਰਿਹਾ ਹੁੰਦਾ ਹੈ। ਉਹ ਸਾਨੂੰ ਦੱਸਦਾ ਵੀ ਕਿਹੜੇ ਵੇਲੇ ਅਸੀਂ ਉੱਠਣਾ ਹੈ, ਕਿਹੜੇ ਵੇਲੇ ਸੌਣਾ ਹੈ, ਕਿਹੜੇ ਵੇਲੇ ਜਾਗਣਾ ਹੈ। ਉਹ ਸਾਡੀ ਲਾਈਫ ਨੂੰ ਕੰਟਰੋਲ ਕਰਦਾ ਹੈ। ਹਾਲਾਂਕਿ ਉਹਨੂੰ ਸਾਡੇ ਪਿਆਰ ਦੀ ਕੋਈ ਸਮਝ ਨਹੀਂ ਹੈ, ਪਰ ਉਹ ਸਾਡੀ ਲਾਈਫ ਕੰਟਰੋਲ ਕਰਦਾ ਹੈ। ਇੱਕ ਤਰੀਕਾ ਇਹ ਹੈ ਕਿ ਰਿਸ਼ਤੇ ਇਸ ਤਰ੍ਹਾਂ ਬਣ ਜਾਂਦੇ ਨੇ। ਓਸਕਰ ਵਾਈਲਡ ਇੱਕ ਬਹੁਤ ਵੱਡਾ ਫਿਲਾਸਫਰ ਸੀ, ਉਹਨੇ ਕੁਝ ਲਿਖਿਆ। ਹਾਕਮਾਂ ਨੂੰ ਉਹ ਚੀਜ਼ਾਂ ਕਈ ਵਾਰ ਪਸੰਦ ਨਹੀਂ ਆਉਂਦੀਆਂ, ਉਹਨੂੰ ਜੇਲ੍ਹ ਹੋ ਗਈ, ਜੇਲ੍ਹ ਦੇ ਵਿੱਚ ਜਾਂਦਾ, ਜਿੰਨੀ ਉਹਦੀ ਲਿਖਾਈ ਪੜ੍ਹਾਈ ਸਾਰਾ ਕੁਛ ਬੇਕਾਰ ਹੋ ਗਿਆ। ਜੇਲ੍ਹ 'ਚ ਜਾ ਰਿਹਾ, ਹੱਥਕੜੀ ਲੱਗੀ ਹੈ, ਸਭ ਲੋਕ ਉਹਦੇ ਤੇ ਥੂ ਥੂ ਕਰਦੇ ਨੇ ਵੀ ਯਾਰ ਇਹਨੇ ਕੀ ਕਰ ਦਿੱਤਾ। ਉਸਨੇ ਦੇਖਿਆ ਬਹੁਤ ਦੂਰ ਭੀੜ ਦੇ ਵਿੱਚੋਂ, ਹਜ਼ਾਰ ਆਦਮੀ ਦੇ ਵਿੱਚੋਂ ਵੀ ਇੱਕ ਬਜ਼ੁਰਗ ਨੇ ਆਪਣਾ ਸਿਰ ਤੋਂ ਟੋਪੀ ਲਾਹੀ ਔਰ ਫਿਰ ਸਿਰ ਦੇ ਉੱਤੇ ਰੱਖ ਲਈ। ਉਹ ਲਿਖਦਾ ਕਿ ਮੇਰਾ ਜੀਵਨ ਤੋਂ ਉੱਕਾ ਮੈਂ ਉਕਤਾ ਗਿਆ, ਪਰ ਉਸ ਬੰਦੇ ਨੂੰ ਕੀ ਪਤਾ ਮੈਂ ਉਹਦੇ ਵੱਲ ਵੇਖਿਆ ਕਿ ਨਹੀਂ ਵੇਖਿਆ, ਪਰ ਉਹਨੇ ਜਿਹੜੀ ਮੈਨੂੰ ਰਿਸਪੈਕਟ ਦਿੱਤੀ, ਉਹਦੇ ਨਾਲ ਮੇਰਾ ਇਹੋ ਜਿਹਾ ਨਾਤਾ ਬੱਝ ਗਿਆ ਕਿ ਮੇਰਾ ਮੁੜ ਕੇ ਫਿਰ ਦੁਬਾਰਾ ਜੀਣ ਨੂੰ ਜੀ ਕੀਤਾ। ਔਰ ਮੈਂ ਫਿਰ ਬਹੁਤ ਸਾਰੀਆਂ ਉਹਨੇ ਕਿਤਾਬਾਂ ਲਿਖੀਆਂ ਨੇ, ਉਹਦੇ ਨਾਂ ਦੇ ਬਹੁਤ ਸਾਰੇ ਇਨਾਮ ਵੀ ਹੁਣ ਚੱਲਦੇ ਨੇ। ਰਿਸ਼ਤਾ ਕਿਸੇ ਬੋਰਡ ਰੂਮ 'ਚ ਨਹੀਂ ਬਣਦਾ, ਰਿਸ਼ਤਾ ਇੱਕ ਪਲ ਦੇ ਵਿੱਚ ਬਣ ਜਾਂਦਾ ਹੈ। ਰਿਸ਼ਤਾ ਜਨਮ ਨਾਲ ਬਣ ਜਾਂਦਾ ਹੈ, ਅਸੀਂ ਰੋਜ਼ ਪਤਾ ਨਹੀਂ ਕਿੰਨੇ ਛੇ ਗਲਾਸ, ਅੱਠ ਗਲਾਸ ਪਾਣੀ ਪੀਣ ਦਾ ਰੱਖਿਆ ਸਿਸਟਮ, ਡਾਕਟਰ ਕਹਿੰਦੇ ਨੇ ਇੰਨੇ ਗਲਾਸ ਪਾਣੀ ਪੀਓ। ਤੁਰੇ ਜਾਂਦਿਆਂ ਜਾਂ ਮੰਨ ਲਓ ਸਕੂਟਰ ਤੇ ਗੱਡੀ ਤੇ ਅਸੀਂ ਜਾਂਦੇ ਹਾਂ ਕਿ ਦੇਖਦੇ ਹਾਂ ਕੋਈ ਆਦਮੀ ਬੇਹੋਸ਼ ਹੋ ਕੇ ਡਿੱਗ ਗਿਆ, ਭੀੜ ਲੱਗੀ ਹੈ, ਲੋਕੀ ਉੱਥੇ ਖੜੇ ਨੇ, ਉਹ ਪੁੱਛਦੇ ਨੇ ਕਿਸੇ ਕੋਲ ਪਾਣੀ ਹੈ? ਅਸੀਂ ਭੱਜ ਕੇ ਜਾਂਦੇ ਹਾਂ, ਡਿੱਕੀ ਖੋਲ੍ਹਦੇ ਵਿੱਚੋਂ ਬੋਤਲ ਪਾਣੀ ਦੀ ਲਿਆ ਕੇ ਉਸ ਬੇਹੋਸ਼ ਆਦਮੀ ਦੀ ਜਾਨ ਬਚਾਉਣ ਵਾਸਤੇ ਇੱਕ ਅੱਧਾ ਗਲਾਸ ਪਾਣੀ ਦਾ ਅਸੀਂ ਉਹਨੂੰ ਪਿਆ ਦਿੰਦੇ ਹਾਂ। ਉਹ ਸਾਡਾ ਰਿਸ਼ਤਾ ਜੁੜ ਜਾਂਦਾ, ਸਾਨੂੰ ਸਾਰੀ ਉਮਰ ਉਹ ਭੁੱਲਣਾ ਨਹੀਂ ਵੀ ਅਸੀਂ ਆਹ ਕੰਮ ਕੀਤਾ ਸੀ। ਰਿਸ਼ਤਾ ਇਸ ਤਰ੍ਹਾਂ ਜੁੜਦਾ ਹੈ। ਰਿਸ਼ਤਾ ਨਾਲ ਹੋਣ ਨਾਲ ਨਹੀਂ ਜੁੜਦਾ, ਰਿਸ਼ਤਾ ਜਦੋਂ ਅਸੀਂ ਕਿਸੇ ਨਾਲ ਕਨੈਕਟ ਹੁੰਦੇ ਹਾਂ ਉਦੋਂ ਜੁੜਦਾ। ਨਾਲ ਬੈਠੇ ਰਹੀਏ, ਅੱਜ ਕੱਲ੍ਹ ਪਰਿਵਾਰਾਂ ਦੇ ਵਿੱਚ ਅਸੀਂ ਦੇਖਦੇ ਹਾਂ ਸਾਰਾ ਪਰਿਵਾਰ ਇਕੱਠਾ ਬੈਠਾ ਹੈ, ਪਰ ਅੰਦਰੋਂ ਅੰਦਰ ਹੀ ਮਨਾਂ ਦੇ ਵਿੱਚ ਕੀ ਚੱਲਦਾ ਹੁੰਦਾ ਉਹ ਸਾਨੂੰ ਹੀ ਪਤਾ ਵੀ ਅੰਦਰ ਮਨ ਦੇ ਵਿੱਚ ਕੀ ਹੋ ਰਿਹਾ। ਰਿਸ਼ਤਾ ਕਨੈਕਟ ਹੋਣ ਨਾਲ ਜੁੜਦਾ ਹੈ। ਜਿਵੇਂ ਇੱਕ ਛੋਟੀ ਜਿਹੀ ਐਗਜ਼ਾਮਪਲ, ਅੱਜ ਕੱਲ੍ਹ ਮੋਬਾਈਲ ਸਾਰਿਆਂ ਕੋਲ ਹੋਣਗੇ, ਕਿਸੇ ਦੀ ਪਰਸ ਭਾਵੇਂ ਰਹਿ ਜੇ, ਮਾਲਾ ਭਾਵੇਂ ਘਰੇ ਰਹਿ ਜੇ, ਪਰ ਮੋਬਾਈਲ ਨਹੀਂ ਰਹਿੰਦਾ, ਉਹ ਅਸੀਂ ਨਾਲ ਲੈ ਕੇ ਆਉਂਦੇ ਹਾਂ, ਇੰਨੀ ਇਹਦੀ ਸੇਫਟੀ ਰੱਖਦੇ ਹਾਂ। ਪਰ ਇੱਕ ਇਮੇਜਿਨ ਕਰੋ ਕਿ ਜਿਹੜਾ ਸਭ ਤੋਂ ਪਹਿਲਾ ਮੋਬਾਈਲ ਬਣਿਆ ਉਹਦੀ ਕੀ ਵੈਲਿਊ ਹੈ? ਮੋਬਾਈਲ ਬਣ ਗਿਆ ਔਰ ਮੈਂ ਲਈ ਫਿਰਦਾ, ਕੀ ਵੈਲਿਊ ਉਹਦੀ? ਉਸ ਮੋਬਾਈਲ ਦੀ ਵੈਲਿਊ ਕਦੋਂ ਬਣੀ? ਜਦੋਂ ਦੂਸਰਾ ਮੋਬਾਈਲ ਬਣਿਆ। ਇੱਕ ਮੋਬਾਈਲ ਦੀ ਕੋਈ ਵੈਲਿਊ ਨਹੀਂ, ਦੂਸਰਾ ਮੋਬਾਈਲ ਬਣਿਆ ਔਰ ਉਹ ਪਹਿਲੇ ਦੇ ਨਾਲ ਕਨੈਕਟ ਹੋਇਆ ਤਾਂ ਪਹਿਲੇ ਦੀ ਵੀ ਵੈਲਿਊ ਬਣ ਗਈ, ਦੂਜੇ ਦੀ ਵੀ ਬਣ ਗਈ। ਜਦੋਂ ਤੀਸਰਾ ਮੋਬਾਈਲ ਬਣਿਆ ਫਿਰ ਪਹਿਲੇ ਦੋਨਾਂ ਦੀ ਵੈਲਿਊ ਬਣੀ ਔਰ ਤੀਸਰੇ ਦੀ ਵੈਲਿਊ ਬਣੀ। ਇਹੀ ਗਣਿਤ ਰਿਸ਼ਤਿਆਂ ਦੀ ਹੈ। ਰਿਸ਼ਤੇ ਵੀ ਇਸੇ ਤਰ੍ਹਾਂ ਬਣਦੇ ਨੇ ਜਦੋਂ ਅਸੀਂ ਕਨੈਕਟ ਹੁੰਦੇ ਹਾਂ। ਜੇ ਅਸੀਂ ਕਿਸੇ ਨਾਲ ਕਨੈਕਟਡ ਨਹੀਂ ਆ, ਸਾਡਾ ਕੋਈ ਰਿਸ਼ਤਾ ਨਹੀਂ ਹੈ। ਨਾਲ ਬੈਠੇ ਹਾਂ, ਭੈਣ ਭਰਾ, ਰਿਸ਼ਤੇਦਾਰ, ਕਿੰਨੀ ਦੁਨੀਆ ਦੇ ਨਾਲ ਅਸੀਂ ਤੁਰੇ ਜਾਂਦੇ ਹਾਂ। ਜਿੱਥੇ ਅਸੀਂ ਕਨੈਕਟ ਹਾਂ ਉੱਥੇ ਸਾਡਾ ਰਿਸ਼ਤਾ ਬਣਦਾ ਹੈ, ਸਥਾਪਿਤ ਹੁੰਦਾ ਹੈ। ਅਸੀਂ ਸਾਧ ਸੰਗਤ ਦੇ ਰੂਪ ਵਿੱਚ ਇੱਥੇ ਬੈਠੇ ਹਾਂ, ਵਿੱਚੋਂ ਵਿੱਚੋਂ ਕੋਈ ਬੰਦੇ ਆਪਾਂ ਕੋਸ਼ਿਸ਼ ਕਰ ਲੈਂਦੇ ਮੋਬਾਈਲ ਤੇ ਇੱਥੇ ਆਸਾ ਦੀ ਵਾਰ ਤੋਂ ਸੁਣਦਿਆਂ ਸੁਣਦਿਆਂ ਵੀ ਭੈਣੀ ਸਾਹਿਬ ਲਗਾ ਕੇ ਦੇਖ ਲੈਂਦੇ ਹਾਂ ਵੀ ਪਾਤਸ਼ਾਹ ਜੀ ਕਿੱਥੇ ਨੇ। ਅਸੀਂ ਕਨੈਕਟਡ ਆ ਉਹਨਾਂ ਨਾਲ, ਇੱਕ ਦੂਸਰੇ ਨੂੰ ਫਿਰ ਦੱਸਾਂਗੇ ਹਾਂ ਅੱਜ ਬੰਗਲੌਰ ਦਰਸ਼ਨ ਹੋਏ ਨੇ, ਅੱਜ ਥਾਈਲੈਂਡ ਗਏ ਨੇ। ਕਿਉਂ ਅਸੀਂ ਕਨੈਕਟਡ ਹਾਂ? ਅਸੀਂ ਸਤਿਗੁਰਾਂ ਦੇ ਦਰਸ਼ਨ ਕਰਨ ਜਾਂਦੇ ਹਾਂ, ਉਹ ਸਟੇਜ ਤੇ ਸੁਭਾਇਮਾਨ ਨੇ, ਉਹ ਇੱਕ ਜਣੇ ਦੀ ਸਤਿ ਸ੍ਰੀ ਅਕਾਲ ਦਾ ਇਸ਼ਾਰਾ ਕਰਦੇ ਨੇ ਜਾਂ ਦੋ ਜਣਿਆਂ ਦੀ ਕਰਦੇ ਨੇ, ਵੀਹ ਜਣੇ ਮੱਥਾ ਟੇਕਣ ਵਾਲੇ ਨੇ, ਉਹਨਾਂ ਚੋਂ ਦਸ ਕਹਿਣਗੇ ਸੱਚੇ ਪਾਤਸ਼ਾਹ ਨੇ ਮੈਨੂੰ ਹੀ ਰਿਸਪੌਂਸ ਕੀਤਾ, ਉਹਨਾਂ ਨੇ ਮੈਨੂੰ ਹੀ ਇਸ਼ਾਰਾ ਕੀਤਾ, ਕਿਉਂਕਿ ਉਹ ਦਸ ਕਨੈਕਟਡ ਨੇ। ਦੂਸਰੇ ਦਸਾਂ ਨੇ ਆਖਣਾ ਨਹੀਂ ਯਾਰ ਉਹ ਮੈਨੂੰ ਨਹੀਂ ਕਿਹਾ, ਉਹਨਾਂ ਨੂੰ ਹੋਰ ਕਿਸੇ ਨੂੰ ਇਸ਼ਾਰਾ ਕੀਤਾ। ਇਹ ਜਿਹੜਾ ਬੰਦਾ ਕਨੈਕਟਡ ਹੈ ਉਹ ਚਾਹੇ ਅੱਜ ਸਾਡੇ ਸੱਚੇ ਪਾਤਸ਼ਾਹ ਬੰਗਲੌਰ ਨੇ, ਭੈਣੀ ਸਾਹਿਬ ਨੇ, ਕਿਤੇ ਵੀ ਨੇ, ਉਹ ਸਾਡੇ ਅੰਗ ਸੰਗ ਨੇ। ਇਹ ਰਿਸ਼ਤਾ ਹੈ।
ਔਰ ਸਭ ਤੋਂ ਸ੍ਰੇਸ਼ਟ ਰਿਸ਼ਤਾ ਜਿਹੜਾ ਹੈ ਉਹ ਅਧਿਆਤਮ ਦਾ ਹੀ ਹੈ, ਉਹ ਸਪਿਰਚੁਅਲਿਟੀ ਦਾ ਹੈ। ਉਹ ਇਹੋ ਜਿਹਾ ਰਿਸ਼ਤਾ ਹੈ ਕਿ ਜਿਹੜਾ ਸਾਨੂੰ ਬਚਪਨ ਤੋਂ ਲੈ ਕੇ ਹਰ ਜਗ੍ਹਾ ਤੇ ਸਹਾਰਾ ਦਿੰਦਾ ਹੈ, ਹਰ ਥਾਂ ਤੇ ਸਾਡੇ ਨਾਲ ਰਹਿੰਦਾ ਹੈ। ਈਵਨ ਸਾਡੇ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਉਹ ਰਿਸ਼ਤਾ ਸਾਡੀ ਕਦਰ ਕਰਦਾ ਹੈ, ਸਾਡੇ ਬੱਚਿਆਂ ਨੂੰ ਵੀ ਅਗਾਂਹ ਉਹ ਇਸ ਗੱਲ ਦਾ ਧਰਵਾਸ ਦਿੰਦਾ। ਔਰ ਅਸੀਂ ਵੀ ਇਹ ਵਿਸ਼ਵਾਸ ਕਰਦੇ ਹਾਂ ਕਿ ਗੁਰੂ ਤੇ ਸਿੱਖ ਦਾ ਨਾਤਾ ਜਿਹੜਾ ਉਹ ਸਦੀਵੀ ਹੈ, ਹਮੇਸ਼ਾ ਚੱਲਣ ਵਾਲਾ। ਅਸੀਂ ਨਾਤਿਆਂ ਨੂੰ ਨਿਭਾਉਣਾ ਕਿਵੇਂ ਹੈ, ਇਹਦੇ ਵਿੱਚ ਇੱਕ ਬੈਲੈਂਸ ਬਣਾ ਕੇ ਰੱਖਣਾ ਪੈਂਦਾ ਹੈ। ਜੇ ਅਸੀਂ ਬਹੁਤ ਜ਼ਿਆਦਾ ਬੱਚੇ ਨੂੰ ਪਿਆਰ ਕਰੀਏ ਤਾਂ ਵੀ ਉਸ ਦੇ ਵਿਗੜਨ ਦਾ ਡਰ ਹੈ, ਜੇ ਅਸੀਂ ਬਹੁਤ ਘੱਟ ਪਿਆਰ ਕਰੀਏ ਤੇ ਫਿਰ ਵੀ ਰਿਸ਼ਤਿਆਂ ਦੇ ਵਿੱਚ ਤਰੇੜ ਆ ਜਾਂਦੀ ਹੈ। ਦੋ ਐਗਜ਼ਾਮਪਲ। ਪਹਿਲੀ ਐਗਜ਼ਾਮਪਲ ਹੈ ਕਿ ਇੱਕ ਬੱਚਾ, ਉਹਦੇ ਪਿਤਾ ਨੇ ਉਹਨੂੰ ਕੋਈ ਗਿਫਟ ਲਿਆ ਕੇ ਦਿੱਤਾ, ਪਜਾਮਾ ਲਿਆ ਦਿੱਤਾ। ਉਹ ਪਜਾਮਾ ਛੇ ਇੰਚ ਵੱਡਾ ਨਿਕਲਿਆ। ਸਭ ਤੋਂ ਸੌਫਟ ਮਾਂ ਹੁੰਦੀ ਹੈ, ਮਾਂ ਨੂੰ ਉਹਨੇ ਉਲਾਂਭਾ ਦੇ ਦਿੱਤਾ, ਆਹ ਕੀ ਕਰ ਦਿੱਤਾ। ਫਿਰ ਪਿਤਾ ਨੂੰ ਆਖਿਆ, ਫਿਰ ਭੈਣ ਨੂੰ ਆਖਿਆ, ਜੇ ਦੇਣੀ ਸੀ ਚੀਜ਼ ਤਾਂ ਉਹ ਦਿੰਦੇ ਜਿਹੜੀ ਮੇਰੇ ਕੰਮ ਆ ਜਾਂਦੀ। ਕਿਉਂਕਿ ਉਹ ਮੋਹ 'ਚ ਸਨ। ਉਹਨਾਂ ਨੇ ਪਿਤਾ ਰਾਤ ਨੂੰ ਉੱਠਿਆ, ਉਹਨੇ ਉੱਠ ਕੇ ਬੱਚੇ ਦੇ ਸਿਰਹਾਣੇ ਚੱਕਿਆ, ਪਜਾਮਾ ਛੇ ਇੰਚ ਕੱਟ ਦਿੱਤਾ। ਬਾਅਦ ਵਿੱਚ ਮਾਤਾ ਨੂੰ ਕਿਤੇ ਜਾਗ ਆਈ, ਉਹ ਉੱਠੀ, ਉਹਨੇ ਵੀ ਉੱਠ ਕੇ ਉਹ ਛੇ ਇੰਚ ਪਜਾਮਾ ਛੋਟਾ ਕਰ ਦਿੱਤਾ। ਭੈਣ ਨੂੰ ਜਾਗ ਆਈ, ਭੈਣ ਉੱਠੀ, ਭੈਣ ਨੇ ਵੀ ਉਹ ਛੇ ਇੰਚ ਕੱਟ ਕੇ ਛੋਟਾ ਕਰ ਦਿੱਤਾ। ਉਹ ਜਦੋਂ ਸਵੇਰੇ ਉੱਠਿਆ, ਸਾਰੇ ਖੁਸ਼ੀ-ਖੁਸ਼ੀ ਉਹਨੂੰ ਉੱਠਦੇ ਨੂੰ ਕਹਿੰਦੇ, ਬੇਟਾ ਉਹ ਜਿਹੜਾ ਪਜਾਮਾ ਸੀ ਨਾ ਉਹ ਪਾ ਕੇ ਦਿਖਾ, ਪਾ ਕੇ ਦਿਖਾ। ਉਹ ਪਾਇਆ ਤੇ ਤੁਹਾਨੂੰ ਪਤਾ ਹੀ ਕੀ ਬਣ ਗਿਆ ਹੋਏਗਾ ਫਿਰ। ਦੂਸਰੀ ਐਗਜ਼ਾਮਪਲ ਹੈ, ਜਾਪਾਨ ਦੇ ਵਿੱਚ ਲੋਕੀ ਬਹੁਤ ਮਿਹਨਤੀ ਨੇ। ਸਰਕਾਰ ਨੇ ਇੱਕ ਡਿਸਾਈਡ ਕੀਤਾ ਕਿ ਜਦੋਂ ਸੱਠ ਸਾਲ ਦੇ ਹੋ ਜਾਂਦੇ ਨੇ, ਬੜੀ ਮਿਹਨਤ ਕਰਦੇ ਨੇ ਲੋਕ ਇੱਥੋਂ ਦੇ, ਉਹ ਪਰਿਵਾਰ ਤੋਂ ਦੂਰ ਰਹਿੰਦੇ ਨੇ, ਆਪਣੇ ਘਰਦਿਆਂ ਤੋਂ ਦੂਰ ਰਹਿੰਦੇ ਨੇ। ਇੱਕ ਇਹੋ ਜਿਹਾ ਕਰੂਜ਼ ਬਣਾਈਏ ਤੀਹ ਦਿਨਾਂ ਵਾਸਤੇ ਮੀਆਂ ਬੀਵੀ ਇਕੱਠੇ ਰਹਿਣਗੇ। ਉਹ ਕਰੂਜ਼ ਦੇ ਵਿੱਚ ਜਿਹੜਾ ਬੰਦਾ ਰਿਟਾਇਰ ਹੋਵੇ ਉਹਨੂੰ ਹਸਬੈਂਡ ਵਾਈਫ ਨੂੰ ਦੋਨਾਂ ਨੂੰ ਉਹਨਾਂ ਨੇ ਭੇਜਣਾ ਸ਼ੁਰੂ ਕਰ ਦਿੱਤਾ। ਦੋ ਤਿੰਨ ਮਹੀਨੇ ਬਾਅਦ ਹੀ ਉਹ ਕਰੂਜ਼ ਗੌਰਮੈਂਟ ਨੂੰ ਬੰਦ ਕਰਨਾ ਪਿਆ। ਜਦੋਂ ਉੱਥੋਂ ਤੀਹ ਦਿਨਾਂ ਬਾਅਦ ਬੰਦੇ ਆਉਂਦੇ, ਉਹ ਡਾਈਵੋਰਸ ਲੈਣ ਚਲੇ ਜਾਂਦੇ ਸੱਠ ਸਾਲ ਦੀ ਉਮਰ ਵਿੱਚ ਵੀ। ਇਸ ਵਾਸਤੇ ਨਾ ਤੇ ਬਹੁਤਾ ਜ਼ਿਆਦਾ ਪਿਆਰ, ਨਾ ਬਹੁਤਾ ਜ਼ਿਆਦਾ ਘੱਟ, ਰਿਸ਼ਤੇ ਦਾ ਬੈਲੈਂਸ ਬਣਾਉਣਾ ਇਸ ਤਰ੍ਹਾਂ ਜਿਵੇਂ ਅਸੀਂ ਨੱਟ ਦਾ ਇੱਕ ਤਮਾਸ਼ਾ ਦੇਖਦੇ, ਇੱਕ ਰੱਸੀ ਦੇ ਉੱਤੇ ਛੋਟੀ ਜਿਹੀ ਲੜਕੀ ਚੱਲਦੀ ਹੈ, ਉਹ ਇੱਧਰ ਵੀ ਪੋਲ ਬੰਨਾ ਉੱਧਰ ਵੀ ਬੰਨਿਆ ਹੁੰਦਾ, ਉੱਤੇ ਰੱਸੀ ਦੇ ਉੱਤੇ ਲੜਕੀ ਇੱਕ ਚੱਲਦੀ ਹੈ। ਉਹ ਬੜਾ ਹੱਥ ਦੇ ਵਿੱਚ ਉਹਨੇ ਬਾਂਸ ਫੜਿਆ ਹੁੰਦਾ, ਉਹਦੇ ਨਾਲ ਬੈਲੈਂਸ ਬਣਾ ਕੇ ਚੱਲਦੀ ਹੈ।
ਬਈ ਇੱਧਰ ਨਾ ਭਾਰ ਜ਼ਿਆਦਾ ਹੋ ਜਾਏ, ਇੱਧਰ ਨਾ ਹੋ ਜਾਏ, ਮੈਂ ਡਿੱਗ ਨਾ ਪਵਾਂ, ਉਹਨੂੰ ਇਹ ਖਤਰਾ ਹੁੰਦਾ। ਬੈਲੈਂਸ ਬਣਾ ਕੇ, ਉਸੇ ਤਰ੍ਹਾਂ ਹੀ ਸਾਨੂੰ ਰਿਸ਼ਤਿਆਂ ਦੇ ਵਿੱਚ ਬੈਲੈਂਸ ਬਣਾ ਕੇ ਚੱਲਣਾ ਪੈਂਦਾ ਹੈ, ਬਈ ਕਿਤੇ ਨਾ ਵੱਧ ਨਾ ਘੱਟ। ਪੁਰਾਣੀ ਕਹਾਵਤ ਹੈ, ਬੱਚਾ ਤੇ ਰੰਬਾ ਚੰਡਿਆਂ ਚੰਗਾ ਰਹਿੰਦਾ, ਪਰ ਹੁਣ ਜਿਹੜੇ ਨੇ ਨਾ ਤੇ ਰੰਬੇ ਹੀ ਉਹੋ ਜਿਹੇ ਲੋਹੇ ਦੇ ਬਣਦੇ ਨੇ ਤੇ ਨਾ ਬੱਚੇ ਵੀ। ਅੱਜ ਕੱਲ੍ਹ ਟੱਚ ਸਕਰੀਨ ਦਾ ਜ਼ਮਾਨਾ ਹੈ। ਬਹੁਤ ਬੈਲੈਂਸ ਕਰਕੇ ਬਹੁਤ ਸਿਆਣਪ ਨਾਲ ਰਿਸ਼ਤਿਆਂ ਨੂੰ ਨਿਭਾਉਣ ਦੀ ਲੋੜ ਹੈ। ਇਸੇ ਜੇ ਅਸੀਂ ਕੁਨੈਕਟ ਰਹਿੰਦੇ ਹਾਂ, ਸਾਡੇ ਅੰਦਰ ਸਿੰਪਥੀ, ਪਿਆਰ, ਓਨੈਸਟੀ, ਇਮਾਨਦਾਰੀ, ਇਹ ਚੀਜ਼ਾਂ ਰਹਿੰਦੀਆਂ ਨੇ। ਰਿਸ਼ਤਿਆਂ 'ਚ ਤਰੇੜ ਕਦੋਂ ਆਉਂਦੀ ਹੈ? ਜਦੋਂ ਅਸੀਂ ਕਿਸੇ ਨੂੰ ਡਰਾਉਂਦੇ ਹਾਂ, ਜਦੋਂ ਅਸੀਂ ਕਿਸੇ ਤੇ ਲੋੜ ਤੋਂ ਜ਼ਿਆਦਾ ਅਧਿਕਾਰ ਜਮਾ ਦਿੰਦੇ ਹਾਂ। ਕੋਨੀ ਮੇਰਾ ਹੀ ਪੁੱਤਰ ਹੈ ਨਾ, ਮੇਰੇ ਕੋਲ ਹੀ ਆਏਗਾ, ਕਿੱਥੇ ਜਾਣਾ ਇਹਨੇ? ਪਰ ਇਹ ਮੁੜ ਕੇ ਪਤਾ ਨਹੀਂ ਲੱਗਦਾ ਵੀ ਕੀ ਹੋ ਜਾਂਦਾ। ਬੱਚੇ ਅੱਜ ਕੱਲ੍ਹ ਡਿਸੀਜਨ ਕਿਸ ਤਰ੍ਹਾਂ ਦਾ ਲੈ ਲੈਂਦੇ ਨੇ। ਬੱਚਿਆਂ ਤੇ ਬਹੁਤ ਜ਼ਿਆਦਾ ਅਧਿਕਾਰ ਕਿਸੇ ਵੀ ਰਿਸ਼ਤੇ ਤੇ, ਨਿਰਾ ਬੱਚਿਆਂ ਤੇ ਨਹੀਂ, ਜਿੱਥੇ ਵੀ ਅਸੀਂ ਜਿਹਨੂੰ ਮਤਲਬ ਸਮਝ ਲਓ ਇਨਬਿਲਟੀ ਸਮਝ ਲੈਂਦੇ ਹਾਂ ਵੀ ਬਾਈ ਡਿਫਾਲਟ ਇਹਨੇ ਆਹ ਕਰਨਾ ਹੈ, ਉਹ ਵੀ ਇੱਕ ਖਤਰੇ ਵਾਲੀ ਚੀਜ਼ ਹੈ। ਜਿੱਥੇ ਬੱਚਿਆਂ ਰਿਸ਼ਤਿਆਂ ਦੇ ਵਿੱਚ ਲਾਲਚ ਆ ਜਾਏ, ਜਿੱਥੇ ਬੱਚੇ ਰਿਸ਼ਤਿਆਂ ਦੇ ਵਿੱਚ ਡਰ ਆ ਜਾਏ, ਜਿੱਥੇ ਫਰੇਬ ਆ ਜਾਏ, ਉਹ ਰਿਸ਼ਤੇ ਵੀ ਜ਼ਿਆਦਾ ਚਿਰ ਸਥਾਈ ਨਹੀਂ ਰਹਿੰਦੇ। ਜੰਗਲ ਦਾ ਰਾਜਾ ਸ਼ੇਰ ਹੈ, ਉਸ ਦੇ ਕੋਲ ਉਹਨੂੰ ਕਿਸੇ ਨੇ ਕਹਿ ਦਿੱਤਾ ਵੀ ਤੇਰੇ ਮੂੰਹ 'ਚੋਂ ਸਮੈਲ ਆਉਂਦੀ ਹੈ। ਗਿਆ, ਉਹਨੇ ਪੁੱਛਿਆ, ਬਿੱਲੀ ਨੂੰ ਪੁੱਛਿਆ, ਮੇਰੇ ਮੂੰਹ 'ਚ ਸਮੈਲ ਆਉਂਦੀ? ਕਹਿੰਦੀ ਹਾਂ ਆਉਂਦੀ ਹੈ। ਮਾਰਤੀ। ਕੁੱਤੇ ਨੂੰ ਪੁੱਛਿਆ, ਮੇਰੇ ਮੂੰਹ 'ਚ ਸਮੈਲ ਆਉਂਦੀ? ਕਹਿੰਦਾ ਜੀ ਨਹੀਂ ਆਉਂਦੀ। ਉਹਨੇ ਦੇਖਿਆ ਸੀ ਵੀ ਬਿੱਲੀ ਨੇ ਕਿਹਾ ਆਉਂਦੀ ਹੈ ਤੇ ਮੈਨੂੰ ਮਾਰ ਦੇਗਾ, ਉਹਨੇ ਵੀ ਮਾਰ ਦਿੱਤਾ। ਬਾਕੀ ਜਿਹੜੇ ਜਾਨਵਰ ਸੀ ਉਹ ਹੈਰਾਨ ਹੋ ਗਏ ਵੀ ਹੁਣ ਕੀ ਕਰੀਏ। ਵਾਰੀ ਆ ਗਈ ਲੂੰਬੜੀ ਦੀ ਵੀ ਮੇਰੇ ਮੂੰਹ 'ਚ ਸਮੈਲ ਆਉਂਦੀ ਹੈ। ਲੂੰਬੜੀ ਥੋੜ੍ਹੀ ਜਿਹੀ ਚਲਾਕ ਹੁੰਦੀ, ਉਹ ਕਹਿੰਦੀ ਮੈਨੂੰ ਤੇ ਜ਼ੁਕਾਮ ਹੋਇਆ, ਪਤਾ ਨਹੀਂ ਆਉਂਦੀ ਹੈ ਕਿ ਨਹੀਂ ਆਉਂਦੀ। ਉਹ ਜਿੰਦੀ ਰਹਿ ਗਈ। ਜਿੱਥੇ ਡਰ ਹੈ ਸਾਡੇ ਅੰਦਰ, ਜਿੱਥੇ ਰਿਸ਼ਤਿਆਂ ਨੂੰ ਅਸੀਂ ਡਰਾ ਕੇ ਨਿਭਾਉਣਾ ਚਾਹੁੰਦੇ ਹਾਂ, ਉਹ ਵੀ ਰਿਸ਼ਤੇ ਜ਼ਿਆਦਾ ਚਿਰ ਸਥਾਈ ਨਹੀਂ ਰਹਿੰਦੇ। ਡਰ। ਮਾਂ ਦਾ ਰਿਸ਼ਤਾ ਪਿਆਰ ਦਾ ਹੈ, ਨਿਰਛਲ ਹੈ, ਅਨਕੰਡੀਸ਼ਨਲ ਹੈ। ਪਿਓ ਦਾ ਰਿਸ਼ਤਾ ਥੋੜ੍ਹਾ ਜਿਹਾ ਨੈਗੋਸ਼ੀਏਟ ਕਰਦਾ ਹੈ। ਪਿਓ ਨੇ ਇਹ ਡਿਸਾਈਡ ਕਰਨਾ ਹੈ, ਅੱਛਾ ਐਤਕੀ ਇੰਨੇ ਨੰਬਰ ਲਿਆਏਗਾ ਤੇ ਤੈਨੂੰ ਸਾਈਕਲ ਲੈ ਕੇ ਦੇਣਾ ਹੈ, ਇੰਨੇ ਨੰਬਰ ਲਿਆਏਗਾ ਤੇ ਤੈਨੂੰ ਟੂ ਵੀਲਰ ਲੈ ਕੇ ਦੇਣਾ ਹੈ, ਇੰਨੇ ਨੰਬਰ ਲਿਆਏਗਾ ਤੇ ਤੈਨੂੰ ਥ੍ਰੀ ਵੀਲਰ ਲੈ ਕੇ ਦੇਣਾ ਹੈ। ਪਿਤਾ ਦੀ ਨੈਗੋਸ਼ੀਏਸ਼ਨ ਇਸ ਤਰ੍ਹਾਂ ਦੀ ਹੁੰਦੀ ਹੈ। ਪਤਾ ਨਹੀਂ ਉਹ ਇਹ ਅਸੀਂ ਲਾਲਚ ਕਰ ਲੈਂਦਾ ਕਿ ਮੈਂ ਇਹਨੂੰ ਜ਼ਿਆਦਾ ਅਪਲਿਫਟ ਕਰਾਂਗਾ ਲਾਲਚ ਦੇ ਕੇ, ਉਹ ਨੈਗੋਸ਼ੀਏਟ ਕਰਦਾ। ਨੈਗੋਸ਼ੀਏਸ਼ਨ ਵਾਲੇ ਰਿਸ਼ਤੇ ਹੁੰਦੇ ਨੇ ਪਿਤਾ ਦੇ। ਮਾਤਾ ਦਾ ਰਿਸ਼ਤਾ ਪਿਆਰ ਦਾ ਰਿਸ਼ਤਾ ਹੈ, ਮੋਹ ਦਾ ਰਿਸ਼ਤਾ ਹੈ, ਨਿਰਛਲ ਰਿਸ਼ਤਾ ਹੈ। ਰਿਸ਼ਤਿਆਂ ਨੂੰ ਮੈਨੇਜ ਕਰਕੇ ਚੱਲੀਏ। ਆਪਣੀ ਲਾਈਫ ਦੇ ਵਿੱਚ ਅਸੀਂ ਛੇ ਤਰ੍ਹਾਂ ਦੇ ਸਾਨੂੰ ਸਾਥ ਮਿਲਦੇ ਨੇ। ਸਭ ਤੋਂ ਪਹਿਲਾਂ ਸਾਡਾ ਅਠਾਰਾਂ ਸਾਲ ਦੀ ਉਮਰ ਤੱਕ ਜਾਂ ਵੀਹ ਸਾਲ ਦੀ ਉਮਰ ਤੱਕ ਅਸੀਂ ਆਪਣੇ ਮਾਤਾ ਪਿਤਾ ਦੇ ਡਿਪੈਂਡੈਂਟ ਰਹਿੰਦੇ ਹਾਂ, ਉਹਨਾਂ ਨਾਲ ਸਾਨੂੰ ਰਹਿਣ ਦਾ ਮੌਕਾ ਮਿਲਦਾ ਹੈ।
ਉਹਦੇ ਵਿੱਚ ਹੀ ਅਸੀਂ ਦੋਸਤਾਂ ਨਾਲ ਥੋੜ੍ਹਾ ਜਿਹਾ ਇੱਕ ਟਾਈਮ ਬਿਤਾਉਂਦੇ ਹਾਂ। ਦੋਸਤ ਬੜੇ ਸਿਲੈਕਟਿਵ ਬਣਾਉਣੇ ਚਾਹੀਦੇ ਨੇ। ਜਿੰਨੇ ਥੋੜ੍ਹੇ ਦੋਸਤ ਹੋਣਗੇ, ਉਨੇ ਹੀ ਚੰਗੇ ਹੁੰਦੇ ਨੇ, ਉਨੇ ਹੀ ਅਸੀਂ ਉਹਨਾਂ ਨੂੰ ਨਿਭਾ ਸਕਦੇ ਹਾਂ। ਉਸ ਤੋਂ ਬਾਅਦ ਸਾਡਾ ਰਿਸ਼ਤਾ ਜਿਹੜੇ ਕੁਲੀਗ ਹੁੰਦੇ ਨੇ, ਜਿਨ੍ਹਾਂ ਦੇ ਨਾਲ ਅਸੀਂ ਕੰਮ ਕਰਦੇ ਹਾਂ, ਜਿਨ੍ਹਾਂ ਦੇ ਨਾਲ ਸਾਡਾ ਵਿਹਾਰ ਹੈ, ਜਿਨ੍ਹਾਂ ਦੇ ਨਾਲ ਸਾਡੀ ਬਿਜ਼ਨਸ ਡੀਲਿੰਗ ਲਈ ਸਾਡੇ ਸਪਲਾਇਰ ਨੇ, ਸਾਡੇ ਪਰਚੇਜਰ ਨੇ, ਸਾਡੇ ਕਸਟਮਰ ਨੇ, ਜਾਂ ਨੌਕਰੀ ਕਰਦੇ ਹਾਂ, ਸਾਡੇ ਨਾਲ ਨੌਕਰੀ ਕਰਨ ਵਾਲੇ ਨੇ, ਉਹਨਾਂ ਨਾਲ ਸਾਡੇ ਸੰਬੰਧ ਹੁੰਦੇ ਨੇ। ਚੌਥੇ ਨੰਬਰ ਤੇ ਸਾਡਾ ਰਿਸ਼ਤਾ ਜਿਹੜਾ ਨਾ, ਉਹ ਸਾਡੇ ਪਾਰਟਨਰ, ਲਾਈਫ ਪਾਰਟਨਰ ਨਾਲ ਹੈ, ਜਨਾਨੀ ਨਾਲ ਹੈ। ਨੱਬੇ ਪਰਸੈਂਟ ਹਿੱਸਾ ਸਾਡਾ ਜਦੋਂ ਅਸੀਂ ਹੋਸ਼ ਵਿੱਚ ਆ ਜਾਂਦੇ ਹਾਂ, ਉਹ ਉਹਦੇ ਨਾਲ ਅਸੀਂ ਨਿਭਾਉਣਾ ਹੁੰਦਾ ਹੈ। ਉਹਨੂੰ ਵੀ ਬੜਾ ਡੈਲੀਕੇਟ ਤਰੀਕੇ ਨਾਲ ਔਰ ਬੜਾ ਸਮਝ ਨਾਲ ਸਾਨੂੰ ਨਿਭਾਉਣਾ ਚਾਹੀਦਾ ਹੈ। ਔਰ ਪੰਜਵਾਂ ਰਿਸ਼ਤਾ ਫਿਰ ਬੱਚਿਆਂ ਕੋਲ ਸਾਡਾ ਆਉਂਦਾ ਹੈ। ਉਹ ਟਾਈਮ ਅਸੀਂ ਪੰਜਵੇਂ ਨੰਬਰ ਤੇ ਬੱਚਿਆਂ ਨਾਲ ਸਪੈਂਡ ਕਰਨਾ ਹੁੰਦਾ ਹੈ। ਬੱਚਿਆਂ ਨੂੰ ਵੀ ਬੜਾ ਕੇਅਰਫੁਲੀ ਰੱਖਣਾ, ਬੱਚੇ ਸਾਨੂੰ ਰੱਖਣ, ਅਸੀਂ ਬੱਚਿਆਂ ਨੂੰ ਰੱਖਣ। ਇਹ ਰਿਸ਼ਤਿਆਂ ਦੇ ਵਿੱਚ ਇੱਕ ਜਿੱਥੇ ਐਕਸੈਪਟੈਂਸ, ਜਿੱਥੇ ਅਪਰੂਵਲ, ਜਿੱਥੇ ਅਟੈਂਸ਼ਨ, ਇਹ ਚੀਜ਼ਾਂ ਹੈਗੀਆਂ ਨੇ, ਉੱਥੇ ਇੱਕ ਨਾ ਬੂਮਰਿੰਗ ਕਹਿੰਦੇ ਨੇ, ਜੋ ਜਿਵੇਂ ਆਪਾਂ ਕੰਧ ਦੇ ਵਿੱਚ ਆਵਾਜ਼ ਮਾਰੀ ਉਸ ਤਰ੍ਹਾਂ ਦੀ ਵਾਪਸ ਆਉਂਦੀ, ਜਾਂ ਖਾਲੀ ਖੂਹ ਦੇ ਵਿੱਚ ਅੱਗੇ ਲੋਕੀ ਚੀਕਾਂ ਮਾਰਦੇ ਹੁੰਦੇ ਛੋਟੇ ਛੋਟੇ ਬੱਚੇ, ਉਸ ਤਰ੍ਹਾਂ ਦੀ ਆਵਾਜ਼ ਵਾਪਸ ਆਣੀ। ਇਹ ਜਿਸ ਤਰ੍ਹਾਂ ਦੀ ਅਸੀਂ ਆਪ ਵਿਹਾਰ ਬੱਚਿਆਂ ਨਾਲ ਕਰਦੇ ਹਾਂ, ਉਸੇ ਤਰ੍ਹਾਂ ਦਾ ਅੱਗੋਂ ਨਾ ਵਾਪਸ ਆਉਂਦੀਆਂ ਨੇ ਚੀਜ਼ਾਂ। ਇਹ ਜਿਹੜਾ ਛੇਵੀਂ ਸਟੇਜ ਹੈ, ਉਹ ਫਿਰ ਹੈਗਾ ਸਾਡੇ ਇਕੱਲੇ ਰਹਿਣ ਦੀ ਸਟੇਜ ਹੈ। ਮਾਂ ਪਿਓ ਨਾਲ ਰਹਿ ਲਿਆ, ਦੋਸਤਾਂ ਨਾਲ ਰਹਿ ਲਿਆ, ਕੁਲੀਗ ਨਾਲ ਰਹਿ ਲਿਆ, ਘਰ ਵਾਲੀ ਨਾਲ ਰਹਿ ਲਿਆ, ਬੱਚਿਆਂ ਨਾਲ ਰਹਿ ਲਿਆ, ਪੁੱਤ ਪੋਤਿਆਂ ਨਾਲ ਰਹਿ ਲਿਆ, ਤੇ ਫਿਰ ਇਕੱਲੇ ਰਹਿਣ ਦਾ ਜਿਹੜਾ ਸਮਾਂ ਆਉਂਦਾ ਹੈ, ਇਕੱਲਾ ਹੈ ਨਾ ਜਿਹੜਾ ਇੱਥੇ ਭੀੜ ਦੇ ਵਿੱਚ ਬੈਠਾ ਵੀ ਅਸੀਂ ਇਕੱਲੇ ਹੀ ਹਾਂ। ਮੇਲੇ ਵਿੱਚ ਵੀ ਕਈ ਵਾਰ ਅਸੀਂ ਇਕੱਲੇ ਹੀ ਹੁੰਦੇ ਹਾਂ। ਜੇ ਅਸੀਂ ਕਿਸੇ ਨਾਲ ਕਨੈਕਟਡ ਨਹੀਂ ਆ ਨਾ, ਮਾਫ ਕਰਨਾ, ਅਸੀਂ ਮੇਲੇ ਜਾਈਏ, ਜੇ ਅਸੀਂ ਗੁਰੂ ਨਾਲ ਕਨੈਕਟਡ ਨਹੀਂ ਆ ਨਾ, ਲੰਗਰ ਛਕ ਕੇ, ਆਹ ਕਰਕੇ, ਉਹ ਕਰਕੇ, ਘਰੇ ਆਉਂਦੇ ਆਉਂਦੇ ਅਸੀਂ ਉਹ ਬੂੰਦੀਆਂ ਜਲੇਬੀ ਗਿਣਦੇ ਆਉਂਦੇ ਹਾਂ। ਦੀਵਾਨ 'ਚ ਗਿਆ ਸੀ, ਨਹੀਂ ਭੀੜ ਬੜੀ ਸੀ, ਮੈਂ ਤੇ ਬਾਹਰੋਂ ਬਾਹਰ ਆ ਗਿਆ। ਮਤਲਬ ਕਿ ਜੇ ਅਸੀਂ ਕਨੈਕਟਡ ਨਹੀਂ ਆ ਨਾ, ਫਿਰ ਅਸੀਂ ਉਸ ਤਰ੍ਹਾਂ ਦੀਆਂ ਹੀ ਗੱਲਾਂ ਕਰਾਂਗੇ। ਜੇ ਅਸੀਂ ਜ਼ਿੰਦਗੀ ਦੇ ਵਿੱਚ ਕਨੈਕਟਡ ਹਾਂ, ਫਿਰ ਅਸੀਂ ਕਦੇ ਵੀ ਇਕੱਲੇ ਨਹੀਂ ਹੁੰਦੇ। ਜੇ ਸਾਨੂੰ ਲਾਈਫ ਦੇ ਵਿੱਚ ਇਹ ਅੱਗਾ ਪਿੱਛਾ ਬਣਿਆ ਹੋਇਆ ਹੈ, ਇਕੱਲੇ ਅਸੀਂ ਹੋਣਾ ਹੀ ਹੋਣਾ ਹੈ। ਔਰ ਸਮਾਂ ਇਸ ਤਰ੍ਹਾਂ ਦਾ ਹੈ, ਮਤਲਬ ਸਿਸਟਮ ਹੀ ਇਹੋ ਜਿਹਾ ਬਣਿਆ ਹੋਇਆ ਕਿ ਬੰਦਾ ਨਾ ਕਿਸੇ ਦੇ ਨਾਲ ਆਇਆ, ਨਾ ਕਿਸੇ ਦੇ ਨਾਲ ਜਾਣਾ ਹੈ, ਉਹਨੇ ਇਕੱਲੇ ਜਦੋਂ ਹੋਣਾ ਹੈ, ਉਦੋਂ ਜੇ ਅਸੀਂ ਸਪਿਰਚੁਅਲਿਟੀ ਹੈ ਸਾਡੇ ਅੰਦਰ, ਅਸੀਂ ਗੁਰੂ ਵਾਲੇ ਪਾਸੇ ਜੁੜੇ ਹਾਂ, ਫਿਰ ਅਸੀਂ ਕਦੇ ਵੀ ਇਕੱਲੇ ਨਹੀਂ ਹਾਂ। ਗੁਰੂ ਹਮੇਸ਼ਾ ਸਾਡੇ ਨਾਲ ਹੈ, ਉਹ ਇੱਥੇ ਵੀ ਨਾਲ ਹੈ, ਉਹ ਉੱਥੇ ਵੀ ਨਾਲ ਹੈ। ਇੱਕ ਨਿੱਕੀ ਜਿਹੀ ਗੱਲ ਰਿਸ਼ਤਿਆਂ ਦੀ ਗਣਿਤ ਇੱਕ ਵਿਦਵਾਨ ਨੇ ਦੱਸੀ ਹੈ ਕਿ ਚਾਲੀ ਪਰਸੈਂਟ ਰਿਸ਼ਤੇ ਸਾਡੀ ਮਰਜ਼ੀ ਦੇ ਮੁਤਾਬਕ ਮਿਲ ਜਾਂਦੇ ਨੇ, ਜਿਨ੍ਹਾਂ ਨੂੰ ਅਸੀਂ ਪਸੰਦ ਕਰਦੇ ਹਾਂ, ਜਿਨ੍ਹਾਂ ਨੂੰ ਪਿਆਰ ਕਰਦੇ ਹਾਂ, ਉਹ ਸਾਡੇ ਮੁਤਾਬਕ ਸਾਡੇ ਨਾਲ ਚੱਲੀ ਜਾਣਗੇ। ਤੀਹ ਪਰਸੈਂਟ ਰਿਸ਼ਤੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਮੇਨਟੇਨੈਂਸ ਚਾਹੀਦੀ ਹੈ, ਜਿਹੜੇ ਸਾਨੂੰ ਵਾਰ-ਵਾਰ ਮੇਨਟੇਨ ਕਰਨੇ ਪੈਣਗੇ, ਉਹਨਾਂ ਤੇ ਮਿਹਨਤ ਕਰਨੀ ਪਏਗੀ। ਉਹ ਰਿਸ਼ਤੇ ਕਿਹੜੇ ਹੁੰਦੇ ਨੇ ਤੁਸੀਂ ਜਾਣਦੇ ਹੋ, ਜਿਹੜੇ ਵਿਆਹੇ ਸੱਜਣ ਨੇ ਜਾਂ ਜਿਨ੍ਹਾਂ ਦੇ ਕੁੜਮ ਹੈਗੇ ਨੇ, ਉਹਨਾਂ ਨੂੰ ਪਤਾ ਹੈ ਵੀ ਉਹ ਤੀਹ ਪਰਸੈਂਟ ਕਿਹੜੀ ਕੈਟੇਗਰੀ 'ਚ ਆਉਂਦੇ ਨੇ। ਉਹਨਾਂ ਨੂੰ ਬੜੀ ਮਤਲਬ ਜਿਵੇਂ ਦੀਵੇ ਨੂੰ ਦੋਵਾਂ ਪਾਸਿਆਂ ਤੋਂ ਹੱਥ ਰੱਖ ਕੇ ਬਚਾਉਣਾ ਪੈਂਦਾ ਹੈ, ਉਹ ਮੇਨਟੇਨੈਂਸ ਵਾਲੇ ਤੀਹ ਪਰਸੈਂਟ ਰਿਸ਼ਤੇ ਨੇ।
ਵੀਹ ਪਰਸੈਂਟ ਰਿਸ਼ਤੇ ਇਹੋ ਜਿਹੇ ਨੇ ਜਿਹੜੇ ਸਾਡੇ ਕੰਪੀਟੀਟਰ ਬਣ ਜਾਂਦੇ ਨੇ। ਭੈਣ ਭਰਾ ਵੱਡੇ ਹੋ ਗਏ, ਮੈਂ ਫੈਕਟਰੀ ਲਾਈ, ਉਹਨੇ ਵੀ ਉਹੀ ਫੈਕਟਰੀ ਲਾ ਲਈ, ਆਹ ਕਰ ਲਿਆ, ਉਹ ਕਰ ਲਿਆ, ਕੰਪੀਟੀਟਰ ਬਣ ਜਾਂਦੇ ਨੇ ਵੀਹ ਪਰਸੈਂਟ। ਸਾਡੇ ਯਾਰ ਦੋਸਤ ਜਿਹੜੇ ਹੁੰਦੇ ਨੇ, ਉਹ ਵੀ ਕੰਪੀਟੀਸ਼ਨ 'ਚ ਆ ਜਾਂਦੇ ਨੇ। ਜਿਹੜੇ ਅਖੀਰਲੇ ਦਸ ਪਰਸੈਂਟ ਰਿਸ਼ਤੇ ਬਚ ਗਏ, ਉਹ ਪੱਕੇ ਤੌਰ ਤੇ ਸਾਡੇ ਵਿਰੋਧੀ ਬਣ ਜਾਂਦੇ ਨੇ। ਇਸ ਕਰਕੇ ਅਸੀਂ ਕੋਈ ਪਰਮਾਤਮਾ ਕੋਲੋਂ ਪਟਾ ਤੇ ਲਿਖਾ ਕੇ ਨਹੀਂ ਲਿਆਏ ਬਈ ਸਾਡੇ ਨਾਲ ਰਿਸ਼ਤਿਆਂ ਦੀ ਗਿਣਤੀ ਜਿਹੜੀ ਹੈ ਉਹ ਸੌ ਪਰਸੈਂਟ ਸਹੀ ਰਵੇ। ਅਸੀਂ ਬਹੁਤ ਪਸੰਦ ਕਰਕੇ ਆਪਣੀ ਚੋਇਸ ਦੀ ਨੌਕਰੀ ਲੈਂਦੇ ਹਾਂ, ਨੌਕਰੀ ਕਰਦੇ ਹਾਂ, ਸੱਤਰ ਪਰਸੈਂਟ ਸਾਡੇ ਮੁਤਾਬਕ ਹੁੰਦੀ ਹੈ, ਤੀਹ ਪਰਸੈਂਟ ਉੱਥੇ ਵੀ ਸਾਨੂੰ ਕੰਪਰੋਮਾਈਜ਼ ਕਰਨਾ ਪੈਂਦਾ ਹੈ। ਕਦੇ ਬੌਸ ਢੰਗ ਦਾ ਨਹੀਂ ਮਿਲਿਆ, ਕਦੇ ਕੁਲੀਗ ਢੰਗ ਦੇ ਨਹੀਂ ਮਿਲੇ, ਕਦੇ ਚਪੜਾਸੀ ਆਖੇ ਨਹੀਂ ਲੱਗਦਾ, ਕਦੇ ਕਲਰਕ ਨੇ ਆਹ ਨਹੀਂ ਕੰਮ ਕੀਤਾ। ਤੀਹ ਪਰਸੈਂਟ ਸਾਨੂੰ ਐਡਜਸਟ ਕਰਨਾ ਪੈਂਦਾ ਹੈ। ਰਿਸ਼ਤਿਆਂ ਨੂੰ ਸੰਭਾਲਣਾ, ਰਿਸ਼ਤਿਆਂ ਨੂੰ ਬਚਾਉਣਾ, ਰਿਸ਼ਤਿਆਂ ਨੂੰ ਚਿਰ ਸਥਾਈ ਬਣਾਉਣਾ, ਰਿਸ਼ਤੇ ਹਮੇਸ਼ਾ ਹੰਢਣਸਾਰ ਹੋਣ, ਸਾਨੂੰ ਐਕਸੈਪਟੈਂਸ, ਉਹਨਾਂ ਨੂੰ ਕੰਟਰੋਲ ਨਾ ਕਰੀਏ, ਉਹਨਾਂ ਨੂੰ ਸਵੀਕਾਰ ਕਰੀਏ, ਉਹਨਾਂ ਨੂੰ ਵੈਲਿਊ ਦਈਏ। ਹਰ ਰਿਸ਼ਤੇ ਦੀ ਆਪਣੀ ਅਹਿਮੀਅਤ ਹੈ, ਚਾਹੇ ਉਹ ਛੋਟਾ ਹੈ, ਚਾਹੇ ਉਹ ਵੱਡਾ ਹੈ, ਉਸ ਦੀ ਕਦਰ ਕਰੀਏ, ਉਸ ਨੂੰ ਵੈਲਿਊ ਦਈਏ ਵੀ ਹਾਂ, ਇਸ ਨੂੰ ਅਸੀਂ ਸੰਭਾਲਣਾ ਹੈ। ਛੋਟੇ ਤੋਂ ਛੋਟੀ ਚੀਜ਼ ਨੂੰ ਵੀ ਜੇ ਸਾਨੂੰ ਸੰਭਾਲਣ ਦੀ ਆਦਤ ਪੈ ਜਾਏਗੀ, ਫਿਰ ਹੀ ਅਸੀਂ ਵੱਡੀਆਂ ਵੱਡੀਆਂ ਚੀਜ਼ਾਂ ਉਹ, ਕਿਉਂਕਿ ਛੋਟੇ ਨੇ ਹੀ ਵੱਡਾ ਹੋਣਾ ਹੈ, ਉਸੇ ਫਿਰ ਅਸੀਂ ਵੱਡੀਆਂ ਚੀਜ਼ਾਂ ਨਹੀਂ ਸੰਭਾਲ ਸਕਦੇ, ਵੱਡੇ ਰਿਸ਼ਤਿਆਂ ਨੂੰ ਵੀ ਸੰਭਾਲ ਸਕਦੇ ਹਾਂ। ਮੈਨੂੰ ਲੱਗਦਾ ਹੈ ਕਿ ਮੈਂ ਆਪਣੀ ਗੱਲ ਨੇੜੇ ਤੇੜੇ ਲਿਆਂਦੀ ਹੈ। ਸਭ ਤੋਂ ਵੱਡਾ ਰਿਸ਼ਤਾ ਗੁਰੂ ਦਾ ਹੈ। ਗੁਰੂ ਦੇ ਰਿਸ਼ਤੇ ਨਾਲ ਜੁੜੀਏ, ਜਿੱਥੇ ਸਪਿਰਚੁਅਲਿਟੀ ਆ ਗਈ, ਛੋਟੇ ਮੋਟੇ ਰਿਸ਼ਤਿਆਂ ਦੇ ਵਿੱਚ ਜੇ ਸਾਡੇ ਕਿਤੇ ਕੋਈ ਤਰੇੜਾਂ ਆਈਆਂ ਨੇ, ਫਰਕ ਆਏ ਨੇ, ਗੁਰੂ ਸਮਰੱਥ ਹੈ, ਉਹ ਸਾਨੂੰ ਸਾਰੀਆਂ ਚੀਜ਼ਾਂ ਨੂੰ ਦੂਰ ਕਰਦਾ ਹੈ। ਔਰ ਅਸੀਂ ਭਾਗਾਂ ਵਾਲੇ, ਸਾਡੇ ਕੋਲ ਤਾਂ ਦੇਹਧਾਰੀ ਗੁਰੂ ਹੈਗਾ, ਅਸੀਂ ਉਹਦੇ ਨਾਲ ਆਪਣੇ ਜਿਹੜੇ ਵੀ ਕਿਤੇ ਕੋਈ ਆਉਂਦੇ ਨੇ ਫਰਕ ਸਾਡੇ, ਉਹਨਾਂ ਨੂੰ ਦੂਰ ਵੀ ਕਰ ਸਕਦੇ ਹਾਂ ਔਰ ਉਹ ਹਮੇਸ਼ਾ ਸਾਨੂੰ ਇਸ ਗੱਲ ਦੀ ਅਗਵਾਈ ਦਿੰਦੇ ਨੇ। ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ, ਤੁਸੀਂ ਧਿਆਨ ਨਾਲ ਮੈਨੂੰ ਸੁਣਿਆ, ਬਹੁਤ ਬਹੁਤ ਧੰਨਵਾਦ। ਸੂਬਾ ਜੀ ਦਾ ਧੰਨਵਾਦ, ਪ੍ਰਬੰਧਕਾਂ ਦਾ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਮੈਂ ਤੁਹਾਡੇ ਕੁਝ ਮਿੰਟ ਚੁਰਾ ਸਕਾਂ। ਬਹੁਤ ਬਹੁਤ ਧੰਨਵਾਦ, ਸਮਾਂ ਤੁਹਾਡਾ ਕੀਮਤੀ ਹੈ। ਸਤਿ ਸ੍ਰੀ ਅਕਾਲ।